GURUHARSAHAI ਦੇ ਵਿੱਚ ਚੋਰਾਂ ਵੱਲੋਂ ਲਗਾਤਾਰ ਆਪਣੇ ਜਿਹੜੇ ਕੰਮ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਿਸ ਦੁਕਾਨ ਤੇ ਅਸੀਂ ਖੜੇ ਹੈਗੇ ਆ, ਜੰਡਵਾਲਾ ਗਲੀ ਦੇ ਵਿੱਚ ਮੌਜੂਦ ਹੈਗੇ ਆ, ਕਰਿਆਨੇ ਦੀ ਦੁਕਾਨ ਹੈ ਜਿੱਥੇ ਬੀਤੀ ਰਾਤ ਚੋਰਾਂ ਨੇ ਚੋਰੀ ਕਰ ਲਈ ਹੈ। ਚੋਰੀ ਕੀ ਕੁਝ ਕੀਤਾ ਹੈ, ਕਾਫੀ ਸਮਾਨ ਚੋਰੀ ਕਰਕੇ ਲੈ ਗਏ। ਜਦ ਇਸ ਗੱਲ ਦਾ ਪਤਾ ਚੋਰਾਂ ਨੂੰ ਚੱਲਦਾ ਹੈਗਾ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਤਾਂ ਕੈਮਰੇ ਕੀ ਡੀਵੀਆਰ ਸਭ ਕੁਝ ਚੱਕ ਕੇ ਲੈ ਗਏ ਨਾਲ, ਕਿਉਂਕਿ ਚੋਰ ਵੀ ਹੁਣ ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਹੈ ਕੱਲ੍ਹ ਨੂੰ ਸੀਸੀਟੀਵੀ ਫੁਟੇਜ ਨਿਕਲ ਆਉਂਦੀ ਹੈ, ਜਿਸ ਤੋਂ ਬਾਅਦ ਪਤਾ ਚੱਲ ਜਾਂਦਾ। ਤੇ ਇਸੇ ਤਰ੍ਹਾਂ ਹੀ ਬੀਤੀ ਰਾਤ ਇੱਕ ਕੁੱਤਾ ਵੀ ਚੋਰੀ ਜਿਹੜਾ ਹੈ ਹੋ ਗਿਆ ਸੀ ਐਚਕੈਲ ਹਸਪੀਟਲ ਦੇ ਕੋਲੋਂ। ਉਸ ਕੁੱਤੇ ਦੀ ਫੋਟੋ ਪਾਉਂਦੇ ਆ ਤੇ ਕੁਝ ਵੀਡੀਓ ਸਾਡੇ ਕੋਲ ਪਹੁੰਚ ਜਾਂਦੀ ਆ, ਤੇ ਕੁਝ ਹੀ ਮਿੰਟਾਂ ਬਾਅਦ ਜਦੋਂ ਅਸੀਂ ਲਿਖ ਦਿੰਦੇ ਆ ਵੀ ਚਿਹਰਾ ਤੁਹਾਡਾ ਆ ਗਿਆ ਜਾਂ ਤਾਂ ਕੁੱਤਾ ਛੱਡ ਜਾਓ, ਤੇ 5 ਤੋਂ 10 ਮਿੰਟਾਂ ਬਾਅਦ ਕੁੱਤਾ ਵੀ ਛੱਡ ਗਿਆ ਸੀ। ਤੇ ਅੱਜ ਜਿਹੜੀ ਚੋਰੀ ਇੱਥੇ ਹੋਈ ਹੈ, ਚਾਹੇ ਉਹ ਚੋਰ ਚੋਰੀ ਕਰਕੇ ਲੈ ਗਏ, ਸੀਸੀਟੀਵੀ ਉਹਨਾਂ ਦੇ ਵੀ ਕਾਬੂ ਆ ਗਈ ਆ, ਤੇ ਛੱਡ ਜਾਓ, ਅਜੇ ਤਾਂ ਬਾਊ ਜੀ ਬਖਸ਼ ਦੇਣਗੇ। ਬਾਕੀ ਪੁੱਛ ਲੈਂਦੇ ਆ ਸਮਾਨ ਕੀ ਕੀ ਚੋਰੀ ਹੋਇਆ ਵੀਰੇ।
ਸਤਿ ਸ੍ਰੀ ਅਕਾਲ ਜੀ। ਆਪਣੇ ਜੀ ਇੱਕ ਲੈਪਟਾਪ ਹੈਗਾ ਸੀਗਾ ਜੀ ਡੈਲ ਦਾ, ਇੱਕ ਸੀਗਾ ਆਪਣਾ ਪ੍ਰਿੰਟਰ ਦਾ ਸੀਗਾ, ਇੱਕ ਆਪਣੀ LCD ਸੀਗੀ, LCD ਦੇ ਨਾਲ ਨਾਲ ਇੱਕ ਆਪਣੇ ਦੂਜਾ DVR ਸੀਗੇ, ਕੈਮਰੇ DVR ਵੀ ਪੱਟ ਕੇ ਲੈ ਗਏ ਜੀ, ਅਤੇ ਹੋਰ ਸਿਗਰਟਾਂ ਲੈ ਗਏ, ਚੋਕਲੇਟ ਲੈ ਗਏ, ਤੇਲ, ਦੇਸੀ ਘਿਓ ਸੀਗੇ ਡੱਬੀਆਂ ਛੋਟੀਆਂ, ਅਤੇ ਇੱਦਾਂ ਕਰਕੇ ਹੋਰ ਚਾਹ ਪੱਤੀ ਸੀਗੀ। ਹੋਰ ਅਜੇ ਹੌਲੀ ਐਗਜੈਕਟ ਫਿਗਰ ਪਤਾ ਲੱਗੇਗਾ ਜਿਵੇਂ ਹੌਲੀ ਹੌਲੀ ਜਿਵੇਂ ਪਤਾ ਲੱਗੇਗਾ, ਕਿਉਂਕਿ ਆਪਾਂ ਕਿਹੜਾ ਗਿਣ ਕੇ ਸਮਾਨ ਰੱਖਿਆ ਹੈ, ਜਿਵੇਂ ਜਿਵੇਂ ਪਤਾ ਲੱਗੇਗਾ ਉਵੇਂ ਉਵੇਂ।
ਲਗਭਗ 1 ਲੱਖ ਦੇ ਕਰੀਬ ਬੰਦਾ ਸਮਾਨ, ਜਿੱਦਾਂ ਤੁਸੀਂ ਦੱਸ ਰਹੇ ਹੋ, ਲੈਪਟਾਪ ਹੋ ਗਿਆ, 40-50 ਹਜ਼ਾਰ ਦਾ ਲੈਪਟਾਪ ਵੀ ਹੈ, ਡੀਵੀਆਰ ਕਹਿ ਰਹੇ ਹੋ, ਹੋਰ ਸਮਾਨ ਕਹਿ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ। ਜੇ ਉਵੇਂ ਐਗਜੈਕਟ ਫਿਗਰ ਲਾਈਏ, ਜਦੋਂ ਨਵੇਂ ਦੀ ਕੀ ਆਪਣੀ ਪਰਚੇਸਿੰਗ ਸੀ, ਉਸ ਹਿਸਾਬ ਨਾਲ ਤਾਂ ਲੱਖ ਤੋਂ ਪਲੱਸ ਬਣਦਾ ਪਿਆ। ਹਾਂਜੀ।
ਕਿੱਦਾਂ ਚੋਰ ਜਿਹੜੇ ਐਂਟਰ ਕੀਤੇ, ਸ਼ਟਰ ਭੰਨ ਕੇ ਆਏ ਜਾਂ ਕਿਸ ਤਰੀਕੇ ਦੁਕਾਨ ਦੇ ਅੰਦਰ ਐਂਟਰੀ ਕਿਵੇਂ ਹੋਈ ਹੈ ਉਹਨਾਂ ਦੀ?
ਇਹ ਸਵੇਰੇ ਤਕਰੀਬਨ ਮੇਰੇ ਹਿਸਾਬ ਨਾਲ 2 ਕੁ ਵਜੇ ਦੇ ਆਏ ਆ। 10:30 ਵਜੇ ਦੁਕਾਨ ਬੰਦ ਕਰਕੇ ਗਏ ਆ ਤੇ 2 ਕੁ ਵਜੇ ਆਏ। ਛੱਤ ਵਾਲਾ ਨਾ ਛੱਤ ਤੋਂ ਆਏ ਕਿਸੇ, ਸ਼ਟਰ ਭੰਨਿਆ ਉਹਨਾਂ ਨੇ ਤੇ ਉੱਥੋਂ ਆਏ ਆ ਤੇ ਉਹਨਾਂ ਨੇ ਆ ਕੇ ਤਾਲਾ ਤੋੜਿਆ, ਸ਼ਾਇਦ ਪਤਾ ਨਹੀਂ ਕੀ ਕੀਤਾ ਉਹਨਾਂ, ਸੱਬਲ ਪਾਇਆ ਤੇ ਉਹ ਅੰਦਰ ਆਏ, ਉੱਥੋਂ ਛੱਤ ਥਾਣੀ ਆਏ ਆ ਜੀ।
ਅੱਛਾ, ਛੱਤ ਨਹੀਂ ਆਏ।
ਛੱਤ ਥਾਣੀ ਆਏ ਆ, ਫਿਰ ਉਹਨਾਂ ਨੇ ਲਾਈਟ ਜਗਾ ਕੇ ਸਾਰੇ ਆਪਦੇ ਕੰਮ ਨੂੰ ਅੰਜਾਮ ਦਿੱਤਾ। ਆ ਕੇ ਕੋਲਡ ਡਰਿੰਕ ਪੀਤੀ ਹੈ, ਚੋਕਲੇਟ ਵਗੈਰਾ ਕੱਢੇ ਆ, ਸਾਰਾ ਸਮਾਨ ਗੱਟੇ ਵਿੱਚ ਪਾ ਕੇ ਤੇ ਫਿਰ ਗੱਟੇ ਹਿਸਾਬ ਨਾਲ ਗਏ ਆ। ਇੱਕ ਗੱਟਾ ਛੱਡ ਵੀ ਗਏ ਆ, ਇੱਕ ਗੱਟਾ ਉਹ ਹੁਣ ਜੋੜਤਾ ਸਮਾਨ, ਤੇਲ ਸੀਗਾ ਉਹਦੇ ਵਿੱਚ, ਚਾਹ ਪੱਤੀ ਸੀ ਉਹਦੇ ਵਿੱਚ, ਹੋਰ ਬਦਾਮ ਗਿਰੀ ਸੀ।
ਗੱਟੇ ਭਰ ਭਰ। ਅੱਛਾ, ਇਹ ਗੱਟਾ ਪਿਆ। ਅੱਛਾ, ਗੱਟੇ ਵੀ ਇੱਥੋਂ ਚੱਕ ਲਏ, ਉਹੀ ਗੱਟੇ ਭਰ ਲਏ।
ਹਾਂਜੀ ਹਾਂਜੀ, ਉਹਨਾਂ ਵਿੱਚ ਪਾ ਕੇ ਲੈ ਗਏ ਜੀ।
ਪਹਿਲਾਂ ਵੀ ਤੁਸੀਂ ਦੱਸ ਰਹੇ ਹੋ ਤੁਹਾਡੀ ਚੋਰੀ ਹੋਈ ਹੈ, ਉਹਨਾਂ ਚੋਰਾਂ ਤੱਕ ਵੀ ਹੱਥ ਪੁਲਿਸ ਦੇ ਨਹੀਂ ਪਹੁੰਚੇ, ਹੁਣ ਵੀ ਤੁਸੀਂ ਥਾਣੇ ਜਾ ਕੇ ਆਏ ਹੋ, ਦਰਖਾਸਤ ਦਿੱਤੀ ਆ।
ਹਾਂਜੀ, ਦੋ ਵਾਰੀ ਹੋਈ ਹੈ ਜੀ ਚੋਰੀ। ਉਦੋਂ ਵੀ ਇੱਕ ਦੋ ਵਾਰੀ FIR ਦਿੱਤੀ ਸੀਗੀ, ਉਦੋਂ ਕੁਛ ਪਤਾ ਨਹੀਂ ਲੱਗਿਆ ਸੀਗਾ, ਅਤੇ ਹੁਣ ਵੀ ਇੱਕ ਰੀਸੈਂਟਲੀ ਚੋਰੀ ਹੋਈ ਸੀਗੀ, ਉਦੋਂ ਬਾਹਰੋਂ ਮਤਲਬ ਸ਼ਟਰ ਤੋੜਿਆ ਸੀ ਉਹਨਾਂ, ਤਿੰਨ ਤਾਲੇ ਤੋੜੇ ਸੀ ਉਦੋਂ।
ਹੂੰ
ਬਾਹਰ ਤਿੰਨ ਤਾਲੇ ਲੱਗੇ, ਇੱਕ ਹੈਂਡਲ ਲੱਗਿਆ ਹੁੰਦਾ, ਇੱਕ ਦੋ ਸਾਈਡਾਂ ਵਾਲੇ ਤਾਲੇ, ਉਹ ਤੋੜੇ ਆ।
ਹੂੰ
ਅਤੇ ਉਦੋਂ ਵੀ ਉਦੋਂ ਪਤਾ ਲੱਗ ਗਿਆ ਸੀ, 2 ਕੁ ਵਜੇ ਅਸੀਂ ਆ ਗਏ ਸੀਗੇ।
ਅੱਛਾ, ਅੱਜ ਆਈ ਹੈ ਪੁਲਿਸ ਮੌਕਾ ਦੇਖਣ ਕਿ ਨਹੀਂ ਆਈ?
ਅਜੇ ਹੁਣੇ ਥੋੜ੍ਹਾ ਟਾਈਮ ਹੀ ਹੋਇਆ, ਅੱਧਾ ਘੰਟਾ ਦਰਖਾਸਤ ਦਿੱਤੇ ਨੂੰ, ਕਹਿੰਦੇ ਸੀ ਆ ਕੇ ਵੇਖਾਂਗੇ ਸਾਰਾ ਕੁਛ ਜੀ।
ਹਾਂ ਬਿਲਕੁਲ ਜੀ, ਦੇਖ ਸਕਦੇ ਹਾਂ ਦੁਕਾਨ ਤੋਂ ਇੱਕ ਵਾਰੀ ਨਹੀਂ, ਦੋ ਤਿੰਨ ਵਾਰ ਚੋਰੀ ਹੋ ਗਈ। ਇੱਕ ਗੱਲ ਮੈਂ ਕਹਿ ਦਿਆਂ, ਮੇਨ ਬਾਜ਼ਾਰ ਦੇ ਵਿੱਚ ਦੁਕਾਨ ਹੈ ਜੰਡਵਾਲਾ ਗਲੀ ਦੇ ਵਿੱਚ, ਆਸੇ ਪਾਸੇ ਘਰਾਂ ਦੀ ਵਸੋਂ ਹੈਗੀ ਆ। ਕਿੰਨੀ ਮਾਰਕੀਟ ਹੈ, ਕਿੰਨਾ ਵਸੋਂ ਵਾਲਾ ਇਲਾਕਾ ਹੈਗਾ। ਇੰਨੇ ਵਸੋਂ ਵਾਲੇ ਇਲਾਕੇ ਦੇ ਵਿੱਚ ਇੰਨੇ ਘਰ ਮੌਜੂਦ ਹੋਣ ਦੇ ਬਾਵਜੂਦ ਫਿਰ ਵੀ ਚੋਰਾਂ ਦੇ ਹੌਸਲੇ ਤੁਸੀਂ ਦੇਖ ਲਓ ਕਿੰਨੇ ਬੁਲੰਦ ਹੈਗੇ। ਤੇ GURUHARSAHAI ਦਾ ਫਿਰ ਤੁਸੀਂ ਗੱਲ ਥੱਲੇ ਕਮੈਂਟ ਵਿੱਚ ਵੀ ਕਹਿ ਦੇਣੀ ਹੈ, ਰੱਬ ਹੀ ਰਾਖਾ, ਤੇ ਰੱਬ ਹੀ ਰਾਖਾ ਹੈਗਾ। ਕੋਈ ਪੁਲਿਸ ਦਾ ਡਰ ਨਹੀਂ, ਕੋਈ ਕਿਸੇ ਦਾ ਡਰ ਨਹੀਂ। ਚੋਰਾਂ ਦੇ ਹੌਸਲੇ ਬੁਲੰਦ ਨੇ, ਲੋਕ ਸਹਿਮੇ ਹੋਏ ਨੇ, ਦੁਕਾਨਦਾਰ ਸਹਿਮੇ ਹੋਏ ਨੇ। ਕਿਸ ਗੱਲ ਨੂੰ ਲੈ ਕੇ ਲਗਾਤਾਰ ਚੋਰੀਆਂ? ਜੇ ਇੱਕ ਦੁਕਾਨਦਾਰ ਦੀ ਤਿੰਨ ਚਾਰ ਵਾਰ ਚੋਰੀ ਹੋ ਜਾਊਗੀ, ਉਹਦੀ ਰਾਸ ਤਾਂ ਵੈਸੇ ਹੀ ਖਤਮ ਹੋ ਜਾਊਗੀ ਜਿਹੜਾ ਪੈਸਾ ਉਹਨੇ ਪਾ ਰੱਖਿਆ। ਕਿੰਨੇ ਮਹਿੰਗੇ ਸਮਾਨ ਨੇ, ਦੇਸੀ ਘਿਓ ਜਿਵੇਂ ਦੱਸ ਰਹੇ ਆ, ਤੇਲ, ਚਾਹ ਪੱਤੀ, ਹੋਰ ਕਾਫੀ ਕੀਮਤੀ ਸਮਾਨ, ਲੈਪਟਾਪ ਤੱਕ, DVR ਤੱਕ ਇਹਨਾਂ ਦੇ ਚੋਰੀ ਕਰਕੇ ਚੋਰ ਲੈ ਗਏ। ਤੇ ਪੁਲਿਸ, ਰਾਤ ਦੀ ਚੋਰੀ ਹੋਈ, ਹਾਲੇ ਤੱਕ ਪੁਲਿਸ ਦਾ ਇੱਥੇ ਗੇੜਾ ਨਹੀਂ ਵੱਜਿਆ। ਇੱਕ ਸਵਾਲੀਆ ਨਿਸ਼ਾਨ GURUHARSAHAI ਦੀ ਪੁਲਿਸ ਤੇ ਵੀ ਜ਼ਰੂਰ ਖੜਾ ਹੁੰਦਾ ਹੈ ਵੀ ਇੱਕ ਦੁਕਾਨ ਤੋਂ ਤਿੰਨ ਤਿੰਨ ਵਾਰ ਚੋਰੀ ਹੁੰਦੀ ਆ, ਹੱਥ ਨਹੀਂ ਪਹੁੰਚਦਾ। ਕੀ ਨਹੀਂ ਹੋਇਆ ਜਾ ਸਕਦਾ? ਕੀ ਨੰਬਰ ਟ੍ਰੇਸਿੰਗ ਤੇ ਨਹੀਂ ਲਾਏ ਜਾ ਸਕਦੇ? ਇਸ ਟਾਈਮ ਕਿਹੜੇ ਲੋਕ ਜਾਗਦੇ ਸੀ? ਸਭ ਕੁਝ ਕਰ ਸਕਦੀ ਹੈ। ਮੈਂ ਹਮੇਸ਼ਾ ਇਹ ਗੱਲ ਕਹਿੰਦਾ, ਜੇ ਪੁਲਿਸ ਦੀ ਨਿਗਾਹ ਸੁਆਲੀ ਹੋਵੇ ਤਾਂ ਪਤਾਲ ਵਿੱਚੋਂ ਹੀ ਬੰਦਾ ਲੱਭ ਲੈਂਦੀ ਹੈ। ਚੋਰੀ ਦੀ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਜੇਕਰ ਇਹਨਾਂ ਚੋਰਾਂ ਦੇ ਗਲਾਵੇ ਤੱਕ ਹੱਥ ਨਾ ਪਾਇਆ ਗਿਆ ਪੁਲਿਸ ਵੱਲੋਂ, ਤੇ ਇਸ ਦੇ ਦੁਕਾਨਦਾਰਾਂ ਦੀ ਹਮੇਸ਼ਾ ਨੁਕਸਾਨ ਹੁੰਦਾ ਰਹੂਗਾ। ਇਹ ਲੋਕ ਸਵੇਰ ਤੋਂ ਸ਼ਾਮ ਤੱਕ ਦੁਕਾਨ ਖੋਲ੍ਹ ਕੇ 10-10, 20-20, 50-50 ਰੁਪਏ ਕਮਾਉਂਦੇ ਆ, ਕਿੰਨੀ ਮੁਸ਼ਕਲ ਦੇ ਨਾਲ, ਕਿੰਨੇ ਖਰਚੇ ਹੈਗੇ ਅੱਜ ਕੱਲ੍ਹ, ਕਿੰਨੇ ਬਿਜਲੀ ਦੀ ਮਹਿੰਗਾਈ ਦੇ ਖਰਚੇ ਪੈਂਦੇ ਆ। ਪਰ ਇਹਨਾਂ ਲੋਕਾਂ ਦੀ ਬਣਾਈ ਹੋਈ ਪੂੰਜੀ, ਇੱਕ ਇੱਕ ਰੁਪਈਆ ਜੋੜਿਆ, ਇੱਕ ਇੱਕ ਸਮਾਨ ਜੋੜੇ ਨੂੰ ਚੋਰ ਕਿਸ ਤਰੀਕੇ ਚੋਰੀ ਕਰਕੇ ਲੈ ਗਏ। ਘਟਨਾ GURUHARSAHAI Jandwala ਗਲੀ ਦੀ ਆ, ਦਿਖਾ ਦਿੰਦਾ ਤੁਹਾਨੂੰ। ਮੇਨ ਪੂਰਾ ਵਸੋਂ ਵਾਲਾ ਇਲਾਕਾ ਹੈਗਾ, ਦੁਕਾਨਾਂ ਹੀ ਦੁਕਾਨਾਂ ਨੇ ਚਾਰ ਚੁਫੇਰੇ ਇਸ ਪਾਸੇ ਮਾਰਕੀਟ ਦੇ ਵਿੱਚ, ਪਰ ਫਿਰ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਬਣੇ ਕਿ ਚੋਰੀ ਕਰਕੇ ਸਮਾਨ ਲੈ ਗਏ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ, ਜਰੂਰ ਦੱਸਿਓ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਜੰਡਵਾਲਾ ਗਲੀ, GURUHARSAHAI।